ਇਹ ਬਾਈ ਅਸੀਂ ਆਪਣੇ ਨਾ ਬੱਚਿਆਂ ਨੂੰ ਲੈਣ ਵਾਸਤੇ ਆਏ ਹਾਂ, ਬੱਚੇ ਜਾਂਦੇ ਨੇ ਫਤਿਹਗੜ੍ਹ ਚੂੜੀਆਂ ਪੜ੍ਹਨ ਤੇ ਸਾਡੇ ਬੱਚਿਆਂ ਦੀ ਵੈਨ ਅਜੇ ਲੇਟ ਆਉਣੀ ਸੀ ਤੇ ਇਹ DDI ਜਿਹੜੇ ਢਾਂਡੇ ਸਕੂਲ ਇਹਨਾਂ ਦੀ ਬ੍ਰਾਂਚ ਹੈ ਨਾ, ਇਹ ਉਹਨਾਂ ਦੀ ਵੈਨ ਹੈ, ਰੱਤੇ ਵੱਲੋਂ ਆ ਰਹੀ ਹੈ ਤੇ ਤੋੜੋ ਤੋੜ ਹੀ ਨਾ ਡੀਜ਼ਲ ਇਹਦਾ ਵਗਦਾ ਆ ਰਿਹਾ ਥੱਲੇ।
ਹੂੰ ਹੂੰ
ਅਸੀਂ ਇੱਥੇ ਯਕਦਮ ਵੇਖਿਆ ਵੀ ਥੱਲੇ ਇਹਨਾਂ ਦੇ ਅੱਗ ਲੱਗ ਗਈ ਵੈਨ ਦੇ ਤੇ ਤਿੰਨ ਵਾਰੀ ਅੱਗ ਅਸੀਂ ਬੁਝਾਈ ਆ ਤੇ ਬੜੇ ਜ਼ੋਰਾਂ ਦੇ ਨਾਲ ਆ ਕੇ ਮੁੰਡਾ ਵਿਚਾਰਾ ਪਾਣੀ ਪੂਣੀ ਲੈ ਕੇ ਆਇਆ, ਬੁਝਾਈ ਆ।
ਹੂੰ
ਬੱਚੇ ਵਿੱਚ ਦੋ ਤਿੰਨ ਸੀ ਤੇ ਉਹ ਬੱਚੇ ਵੀ ਇੰਨੀ ਗੱਲ ਆਖ ਰਹੇ ਨੇ ਵੀ ਅਸੀਂ ਆਖਣ ਡਏ ਆ ਵੀ ਵੈਨ ਪੁਰਾਣੀ ਆ ਤੇ ਬਦਲਣੀ ਨਹੀਂ ਡਏ, ਤੇ ਜੇ ਮੰਨ ਲਓ ਇਹਦੇ ਨਾਲ ਕੋਈ ਨੁਕਸਾਨ ਹੋ ਜਾਂਦਾ, ਇੱਥੇ ਅੱਗ ਲੱਗੀ ਆ, ਇੰਨੀ ਹਵਾ ਤੇਜ਼ ਵਗਦੀ ਪਈ ਆ, ਇਹ ਤੇ ਇਲਾਕਾ ਸਾਰਾ ਸੜ ਜਾਣਾ ਸੀ।
ਹੂੰ ਹੂੰ।
ਤੇ ਫਿਰ ਇੱਥੇ ਅਸੀਂ ਕਿਸੇ ਨੂੰ ਕੀ ਕਹਿ ਲੈਣਾ ਸੀ? ਫਾਰਮ ਨੇ ਇੱਥੇ, ਡੇਅਰੀ ਫਾਰਮ ਨੇ ਚੰਗੇ ਭਲੇ ਵੱਡੇ ਵੱਡੇ, ਤੇ ਇਹਨਾਂ ਦਾ ਨੁਕਸਾਨ ਹੋ ਜਾਣਾ ਸੀ। ਇਹ ਸਕੂਲ ਵਾਲਿਆਂ ਨੂੰ ਚਾਹੀਦਾ ਇਹਨਾਂ ਤੇ ਕਾਰਵਾਈ ਕਰਨ। ਪਹਿਲੀ ਗੱਲ ਤੇ ਇਹ 2006 ਕਿ 7 ਮਾਡਲ ਗੱਡੀ ਆ, ਇਹਦਾ ਅਜੇ ਤੱਕ ਕੋਈ ਇਹਨਾਂ ਕਿਸੇ ਨੇ ਜਾਂਚ ਪੜਤਾਲ ਨਹੀਂ ਕੀਤੀ ਵੀ ਇਹਦਾ ਕੋਈ ਹੈ ਕਿ ਨਹੀਂ ਹੈ, ਇਹਨੂੰ ਲਾਇਆ ਕਿੱਦਾਂ ਵਾ, ਤੇ ਸਾਰਾ ਡੀਜ਼ਲ ਵਗਦਾ ਹੀ ਆਉਣ ਡਿਆ।
ਦੂਜੇ ਨੰਬਰ ਡਾਕਟਰ ਸਾਹਿਬ ਨੇ ਸਾਨੂੰ ਫੋਨ ਕੀਤਾ ਵਾ ਵੀ ਇੱਥੇ ਰੋਡ ਤੇ ਆਓ, ਮਤਲਬ ਗੱਡੀ ਦਾ ਅੱਗ ਲੱਗੀ, ਗੱਡੀ ਨੂੰ ਵਿੱਚ ਬੱਚੇ ਆ। ਤੇ ਅਸੀਂ ਉਸੇ ਵੇਲੇ ਹੀ 5 ਮਿੰਟ ਚ ਪਹੁੰਚੇ ਆ ਤੇ ਉਹਨਾਂ ਨੂੰ ਵੇਖਿਆ ਤੇ ਅੱਗ ਬੁਝਾਉਂਦੇ ਪਏ ਸੀ।
ਜੇ ਮੰਨ ਲਓ ਵੀ ਜਲਦੀ ਪਤਾ ਨਾ ਲੱਗਦਾ, ਵੱਡਾ ਨੁਕਸਾਨ ਹੋ ਸਕਦਾ।
ਹਾਂਜੀ ਹਾਂਜੀ ਭਾਜੀ, ਬੱਚੇ ਸੀ ਵਿੱਚ।
ਹਾਂਜੀ,
ਕੋਈ ਐਸਾ ਕੋਈ ਇਹਨਾਂ ਦਾ ਸਕੂਲ ਮੁਖੀ ਇੱਥੇ ਪਹੁੰਚਿਆ ਜੀ?
ਨਹੀਂ ਭਾਜੀ, ਫੋਨ ਕੀਤਾ ਵਾ ਤੇ ਮਤਲਬ ਅਜੇ ਤੱਕ ਪਹੁੰਚਾ ਕੋਈ ਨਹੀਂਗਾ।
ਕੀ ਮੰਗ ਕਰਦੇ ਆਪਾਂ ਜੀ ਹੁਣ ਪ੍ਰਸ਼ਾਸਨ ਤੋਂ ਜਾਂ ਆਪਾਂ ਟਰਾਂਸਪੋਰਟ ਮੰਤਰੀ?
ਮੰਗ ਸਰ ਇਹ ਕਹਿੰਦੇ ਆ ਵੀ ਕੋਈ ਵੀ ਸਕੂਲ ਦੀ ਗੱਡੀ ਆ ਨਾ, ਇਹ ਨਹੀਂ ਵੀ ਇਹ ਸਕੂਲ ਦੀ ਆ, ਸਾਰੇ ਸਕੂਲ ਦੇ ਵਿੱਚ ਇਹ ਹਦਾਇਤ ਹੋਣੀ ਚਾਹੀਦੀ ਵੀ ਗੱਡੀ ਚੰਗੀ, ਨਾਲ ਦੇ ਇੱਕ ਸਪੈਸ਼ਲ ਹੈਲਪਰ ਚਾਹੀਦਾ ਗੱਡੀ ਦੇ।
ਹੂੰ।
ਸਰ ਗੱਡੀਆਂ ਵਾਲਾ ਹੈਲਪਰ ਹੈ ਨਹੀਂ ਕੋਈ ਵੀ। ਬੱਚੇ ਨੂੰ ਲਾਉਣ ਵੇਲੇ, ਸੜਕ ਕ੍ਰਾਸ ਕਰਨ ਵੇਲੇ ਬੜੀਆਂ ਮੁਸ਼ਕਲਾਂ ਵਾ। ਮੇਰੀ ਇਹ ਮੁਸ਼ਕਲ ਅੱਜ ਦੀ ਨਹੀਂ ਗੀ, ਬੜੀਆਂ ਮੁਸ਼ਕਲਾਂ ਸਰ ਸਕੂਲ ਦੀਆਂ।
ਤੇ ਨਾ ਹੀ ਇਹਨਾਂ ਕੋਲ ਕੋਈ ਅੱਗ ਬੁਝਾਉਣ ਵਾਸਤੇ ਗੱਡੀ ਦੇ ਵਿੱਚ ਕੋਈ ਸਾਧਨ ਸੀ, ਨਾ ਕੋਈ ਉਹ ਜਿਹੜੀ ਸਪਰੇਅ ਵਗੈਰਾ ਸੀ, ਨਾ ਪਾਣੀ ਸੀ ਇਹਨਾਂ ਦੇ ਕੋਲ। ਗੱਡੀ ਨੂੰ ਬਕਾਇਦਾ ਅੰਦਰੋਂ ਵੀ ਧੂਏ ਧਾਵੇਂ ਹੋ ਗਈ ਸੀ ਗੱਡੀ।
ਜੇ ਸਰ ਮੰਨ ਲਓ ਤੁਹਾਡੇ ਵੱਲੋਂ ਜੇ ਅੱਗ ਤੇ ਜਲਦੀ ਕਾਬੂ ਪਾ ਲੈਣ ਤਾਂ ਬਹੁਤ ਵੱਡਾ ਨੁਕਸਾਨ ਹੋਣ ਦਾ ਖਤਰਾ ਹੈ।
ਹਾਂਜੀ ਹਾਂਜੀ ਸਰ ਜੀ, ਇਹ ਤੇ ਇਲਾਕਾ ਸੜ ਜਾਣਾ ਸੀ ਜੀ। ਇਹ ਵੇਖੋ ਕਿੰਨੀ ਤੇਜ਼ ਹਵਾ ਵਗਦੀ ਪਈ ਆ ਤੇ ਇੱਥੇ ਡੇਅਰੀ ਫਾਰਮ ਨੇ ਬੜੇ ਬੜੇ ਤਗੜੇ ਤੇ ਉਹਨਾਂ ਦਾ ਨੁਕਸਾਨ ਹੋ ਸਕਦਾ ਸੀ।
ਇਹ ਸਰ ਵਾਕਿਆ ਜਿਹੜੇ ਕਿਹੜੀ ਜਗ੍ਹਾ ਤੇ ਵਾਪਰਿਆ ਜੀ, ਮਾੜਾ ਦੱਸੋ।
ਇਹ ਸਰ ਟੈਲੀ ਰੱਤੇ ਵਾਲੇ ਪੁਲ ਦੇ ਨੇੜੇ ਟੈਲੀ ਸਾਹਿਬ ਗੁਰਦੁਆਰੇ ਦੇ।
ਰਤੇ ਵਾਲੇ ਅਟਾਲੀ ਸਾਹਿਬ ਗੁਰਦੁਆਰੇ, ਰਤੇ ਵਾਲੇ।
ਅੰਕਲ ਜੀ ਤੁਹਾਡਾ ਕਿਹੜਾ ਅੱਡਾ ਜਿੱਥੇ ਆ ਵੈਨ ਨੂੰ ਅੱਗ ਲੱਗਣ ਲੱਗੀ?
ਗੁਰਮੇਜ ਸਿੰਘ। ਰੱਤੇ ਵਾਲਾ ਪੁਲ।
ਤੇ ਤੁਸੀਂ ਆਪ ਬੁਝਾਈ ਅੱਗ?
ਹਾਂਜੀ।
ਕੀ ਹਾਦਸਾ ਕਿਤਨਾ ਵਾਪਰਿਆ, ਕੀ ਲੱਗਦਾ ਤੁਹਾਨੂੰ?
ਚਲਦੀ ਵੈਨ ਨੂੰ ਅੱਗ ਲੱਗੀ।
ਵਾਹਵਾ ਜ਼ੋਰ ਚ ਅੱਗ ਸੀ, ਵਿੱਚ ਬੱਚੇ ਬੁੱਚੇ ਸਵਾਰੇ?
ਬੱਚੇ ਦੋ ਹੈਗੇ,
ਬੱਚੇ ਉਤਾਰ ਕੇ ਸਕੂਲੋਂ ਆ।
ਦੋ ਬੱਚੇ ਵਿੱਚ ਸੀ।
ਦੋ ਬੱਚੇ ਸੀ ਵਿੱਚ।
ਜੇ ਮੰਨ ਲਓ ਜਲਦੀ ਅੱਗ ਨਾ ਬੁਝਾਉਂਦੇ ਵੱਡਾ ਨੁਕਸਾਨ ਹੋਣ ਦਾ ਡਰ ਸੀ।
ਹਾਂਜੀ ਹਾਂਜੀ, ਕਣਕ ਬਹੁਤ ਸੜਨੀ ਸੀ।
ਮੌਕੇ ਤੇ ਕੋਈ ਸਕੂਲ ਦਾ ਅਧਿਕਾਰੀ ਜਾਂ ਕੋਈ ਪੁਲਿਸ ਅਧਿਕਾਰੀ ਪੁੱਜਾ ਜੀ?
ਨਹੀਂ ਜੀ।
ਕੀ ਮੰਗ ਕਰਦੇ ਆਪਾਂ?
ਮੰਗ ਕਦੀ ਸਕੂਲ ਦੇ ਬੱਚਿਆਂ ਦਾ ਨੁਕਸਾਨ ਹੋ ਜਾਣਾ ਸੀ, ਡਰਾਈਵਰ ਦਾ ਨੁਕਸਾਨ ਹੋ ਜਾਣਾ ਸੀ। ਵੈਨ ਠੀਕ ਹੋਣੀ ਚਾਹੀਦੀ ਹੈ, ਵਧੀਆ ਨਵੀਂ ਹੋਣੀ ਚਾਹੀਦੀ ਹੈ।
ਲੱਗਦਾ ਕਿ ਮਤਲਬ ਇਹ ਸਕੂਲਾਂ ਵਾਲਿਆਂ ਨੂੰ ਆਪਣੀਆਂ ਗੱਡੀਆਂ ਵੱਲ ਖਿਆਲ ਰੱਖਣਾ ਚਾਹੀਦਾ ਜੀ।
ਹਾਂਜੀ ਹਾਂਜੀ।
ਜੀ ਵੀਰ ਜੀ, ਡਰਾਈਵਰ ਉਹ ਕੀ ਗੱਲਬਾਤ ਹੋਈ ਗੱਡੀ ਨੂੰ ਜਿਹੜੀ ਅੱਗ ਲੱਗੀ ਹੈ ਜੀ?
ਗੱਲਬਾਤ ਕੋਈ ਨੀ ਸਰ, ਮਾੜੀ ਜੀ ਕੋਈ ਲੀਕਿੰਗ ਹੋ ਗਈ ਹੈ ਜਾਂ ਉਹ ਨੜ ਨੜ ਲੱਥ ਗਿਆ ਥੱਲੇ ਡਿੱਗ ਪਿਆ, ਉਹਦੇ ਕਾਰਨ ਅਚਾਨਕ ਮਤਲਬ ਅੱਗ ਲੱਗੀ।
ਨਹੀਂ ਪਰ ਸਰ, ਜਿਹੜੇ ਵਿੱਚ ਬੱਚੇ ਮੌਜੂਦ ਸੀ ਉਹਨਾਂ ਵੱਲੋਂ ਤੁਹਾਨੂੰ ਦੱਸਿਆ ਵੀ ਗਿਆ।
ਬੱਚੇ ਉੱਤਰ ਕੇ ਸਰ, ਬੱਚੇ ਤਾਰਦੇ ਆ, ਗੱਡੀ ਨੂੰ ਪਾਣੀ ਪੂਣੀ ਮਾਰ ਕੇ ਤੇ ਗੱਡੀ ਚੰਗੀ ਅੱਗ ਬੁਝਾਤੀ ਆ। ਕੋਈ ਗੱਲਬਾਤ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਕੋਈ ਨਹੀਂ ਹੋਇਆ।
ਨੁਕਸਾਨ ਨਹੀਂ,
ਕਿਹੜੇ ਸਕੂਲ ਦੀ ਹੈਗੀ ਹੈ ਬੱਸ?
DDS school.
ਤੇ ਜੇ ਸਰ ਮੰਨ ਲਓ ਜਲਦੀ ਪਤਾ ਨਾ ਲੱਗਦਾ, ਫਿਰ ਵੱਡਾ ਨੁਕਸਾਨ ਬੱਚਿਆਂ ਦਾ ਵੀ, ਜਿੱਥੇ ਸਰਫੇ ਦੀਆਂ ਲਾਦਾਂ ਨੇ ਲੋਕਾਂ ਦੀਆਂ।
ਜੀ, ਐਕਸੀਡੈਂਟ ਤੇ ਕਿਤੇ ਵੀ ਹੋ ਸਕਦਾ, ਕੁਝ ਵੀ ਹੋ ਸਕਦਾ, ਕੀ ਕਰ ਲੋਗੇ? ਗੱਡੀਆਂ ਪਲਟ ਜਾਂਦੀਆਂ।
ਨਹੀਂ ਨਹੀਂ ਭਾਜੀ, ਵੇਖੋ।
ਤੁਸੀਂ ਤਾਂ ਹੁਣ ਨੜ ਤੇਲ ਲੀਕ ਹੋ ਗਿਆ।
ਰਸਤੇ ਤੋਂ ਤੇਲ ਵਗਦਾ ਆ ਰਿਹਾ।
ਉਹ ਰਸਤੇ ਸਾਰਾ ਆਪ।
ਜੀ ਸਰ, ਇੱਕ ਵੈਨ ਨੂੰ ਅੱਗ ਲੱਗਣ ਦੀ ਘਟਨਾ ਵਾਪਰੀ ਜਦ ਕਿ ਵਿੱਚ ਬੱਚੇ ਵੀ ਮੌਜੂਦ ਸੀ, ਤੁਸੀਂ ਆਣ ਕੇ ਮੌਕਾ ਦੇਖਿਆ, ਕੀ ਹੈ ਜੀ?
ਫਸਟ ਕਰੀਬ 3 ਮਿੰਟ ਸਾਨੂੰ ਪਹਿਲਾਂ ਪਤਾ ਲੱਗਾ ਜੀ, ਕੋਈ ਇਨਫੋਰਮੇਸ਼ਨ ਆਈ ਸੀਗੀ ਵੀ ਜਿਹੜੀ ਆ ਗੁਰਦੁਆਰਾ ਸਾਹਿਬ ਦੇ ਲਾਗੇ ਸਕੂਲ ਵੈਨ ਨੂੰ ਦੇ ਵਿੱਚ ਕੋਈ ਮੁਸ਼ਕਲ ਆਈ ਆ ਅੱਗ ਲੱਗਣ ਦੀ ਤੇ ਬੱਚੇ ਜਿਹੜੇ ਸੁਰੱਖਿਅਤ ਚਲੇ ਗਏ ਨੇ। ਮੈਂ SHO corridor ਆਪਣੀ ਪੁਲਿਸ ਪਾਰਟੀ ਸਮੇਤ ਇੱਥੇ ਪਹੁੰਚਾ। ਜਿਹੜੇ ਦੋ ਬੱਚੇ ਸੀਗੇ, ਜਿਹੜਾ ਸਕੂਲ ਵੈਨ ਦਾ ਡਰਾਈਵਰ ਸੀਗਾ, ਇਹ ਬੱਚਿਆਂ ਨੂੰ ਉਤਾਰ ਕੇ ਤੇ ਵਾਪਸ ਜਾ ਰਿਹਾ, ਸਿਰਫ ਦੋ ਬੱਚੇ ਸੀ ਵਿੱਚ। ਜਦੋਂ ਕੋਈ ਮੁਸ਼ਕਲ ਆਈ, ਇਹਨੇ ਫਟਾਫਟ ਬੱਚੇ ਉਤਾਰਤੇ, ਲੱਗ ਗਿਆ ਗਵਾਹ ਵੀ ਨੇ ਕਾਫੀ ਚਸ਼ਮਦੀਦ। ਇਹਨਾਂ ਦੱਸਿਆ ਵੀ ਜਦੋਂ ਅੱਗ ਲੱਗੀ, ਇਹਨੇ ਫਟਾਫਟ ਉਤਾਰ ਕੇ ਬੱਚੇ ਹੋਰ ਵੈਨ ਦੇ ਵਿੱਚ ਜਿਹੜੇ ਸੁਰੱਖਿਅਤ ਕਰ ਭੇਜਤੇ ਆ।
ਸਰ, ਲੋਕਾਂ ਦਾ ਕਹਿਣਾ ਹੈ ਕਿ ਗੱਡੀ ਜਿਹੜੀ ਕਾਫੀ ਖਸਤਾ ਹਾਲਤ ਦੇ ਵਿੱਚ ਹੈ ਤੇ ਸਕੂਲਾਂ ਵਾਲਿਆਂ ਨੂੰ ਚਾਹੀਦਾ ਕਿ ਇੱਥੇ ਕੰਟਰੋਲ ਕੀਤਾ ਜਾਵੇ।
ਇਹਦੇ ਹੁਣ ਅਸੀਂ ਦੇਖਦੇ ਹਾਂ ਜੀ, ਚੈੱਕ ਕਰਦੇ ਹਾਂ ਕਾਗਜ਼।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੇ ਲਈ?
ਵੇਖਦੇ ਹਾਂ ਜੀ, ਇਹਦੇ ਕਾਗਜ਼ ਚੈੱਕ ਕਰਦੇ ਹਾਂ, ਜੋ ਵੀ ਕਾਰਵਾਈ ਬਣਦੀ ਉਹ ਜ਼ਰੂਰ ਕਰਾਂਗੇ, ਜੇ ਕੋਈ ਕਮੀ ਪੇਸ਼ੀ ਹੋਈ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.